ਆਮ ਆਦੀ ਪਾਰਟੀ ਜਿਹੜੀ ਲੋਕਾਂ ਵਿੱਚ ਇਨਕਲਾਬ ਦਾ ਨਾਰਾ ਦੇ ਕੇ ਆਈ ਸੀ ਜਿਹੜੇ ਕਹਿੰਦੇ ਸੀ ਕਿ ਅਸੀਂ ਬਹੁਤ ਸਾਫ ਸੁਥਰਾ ਨੇਕ ਪ੍ਰਸ਼ਾਸਨ ਦਵਾਂਗੇ ਅੱਜ ਉਹ ਇੱਥੇ ਦਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਐਸੀਆਂ ਕਨੌਣੀਆਂ ਹਰਕਤਾਂ ਕਰ ਰਹੀ ਹੈ ਕਿ 25-25 ਲੱਖ ਰੁਪਏ ਦੀ ਬੋਲੀ ਲਗਾਤੀ ਆ ਆਮ ਬੰਦਿਆਂ ਦੀ ਐਮਸੀਆਂ ਦੀ ਐ ਤੇ ਹੋਰਾਂ ਦੀ ਪੈਸਾ ਪੂਰਾ ਖਰਚਿਆ ਜਾ ਰਿਹਾ ਸਰਕਾਰੀ ਮਸ਼ੀਨਰੀ ਨੂੰ ਪੂਰਾ ਵਰਤਿਆ ਜਾ ਰਿਹਾ ਹਰ ਤਰ੍ਹਾਂ ਦੀ ਧਮਕੀ ਹਰ ਤਰ੍ਹਾਂ ਦਾ ਸਾਰਾ ਕੁਝ ਹੋ ਰਿਹਾ ਤੁਸੀਂ ਦੇਖ ਕੇ ਵੀ ਆਇਓ ਤੇ ਹੋ ਰਿਹਾ ਹੈ ਦੇਖ ਵੀ ਰਹੇ ਹੋ ਲੇਕਿਨ ਪਹਿਲਾਂ ਵੀ ਇਹ ਲਖਣ ਹੁੰਦੇ ਆਏ ਹੈ ਪਹਿਲਾਂ ਵੀ ਮਸ਼ੀਨਰੀਆਂ ਦਾ ਮਿਸਯੂਜ਼ ਹੁੰਦਾ ਹੈ ਪੈਸੇ ਦੀ ਵਰਤੋਂ ਹੁੰਦੀ ਹੈ ਮੈਂ ਇਸ ਗੱਲ ਨੂੰ ਬਹੁਤਾ ਤਰਜੀਹ ਨਹੀਂ ਦਿੰਦਾ ਲੇਕਿਨ ਐਸੂ ਦੇ ਵਾਸਤੇ ਲੜ ਰਹੇ ਹਾਂ ਤੇ ਲੜਾਂਗੇ ਪਰ ਹੁਣ ਇਹ ਜਿਸ ਕਨਿਆਣੀ ਹਰਕਤਾ ਤੇ ਆਮ ਆਦੀ ਪਾਰਟੀ ਉਤਰੀ ਹੈ ਮੈਂ ਉਹਦੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ ਕਿ ਜਾਨ ਮਾਲ ਨੂੰ ਪੈ ਗਿਆ ਬੂਥ ਕੈਪਚਰ ਕਰਨ ਦਾ ਪਹਿਲਾਂ ਤੇ ਜਿਗਾੜ ਬਣਾ ਲਿਆ ਤਰੀਕਾ ਲੱਭ ਲਿਆ ਤੇ ਕਾਤਲਾ ਨੂੰ ਇੱਥੇ ਵਿੱਚ ਲੈ ਕੇ ਆ ਗਏ जिना ने तीन-तीन ਕਤਲਾਂ ਦੇ ਇਸ ਤੋਂ ਵੀ ਜ਼ਿਆਦਾ ਕਤਲਾਂ ਦੇ ਜਿਨ੍ਹਾਂ ਤੇ ਕੇਸ ਚੱਲ ਰਹੇ ਹੈ ਉਹਨਾਂ ਨੂੰ ਪਰੋਲ ਤੇ ਲਿਆ ਕੇ ਸਾਡਾ ਇਲੈਕਸ਼ਨ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਕਿ ਆ ਬੰਦਾ ਖੜਾ ਹੈ ਪੁਲਿਸ ਦੇ ਨਾਲ ਇਹਦਾ ਨਾਮ ਹੈ ਦਲਜੀਤ ਸਿੰਘ ਪਾਨਾ ਜਿਲੰਦਰ ਦਾ ਰਹਿਣ ਵਾਲਾ ਪ੍ਰਾਣਾ ਦਲਜੀਤ ਸਿੰਘ ਪਾਲਾ ਗੈਂਗਸਟਰ ਹੈ ਇਹ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ ਇਹਦੇ ਉੱਪਰ ਕੇਸ ਕੀ ਹੈ ਪਹਿਲਾਂ ਇਹਨੇ ਕਤਲ ਕੀਤਾ ਮਤਲਬ ਕਤਲ ਦਾ ਦੋਸ਼ ਲੱਗਿਆ ਇਹਦੇ ਤੇ ਦਾ ਇਹ ਅੰਦਰ ਚਲੇ ਗਿਆ ਇਹ ਜਮਾਨਤ ਲੈ ਕੇ ਆ ਗਿਆ ਜਮਾਨਤ ਪਰ ਆਏ ਬੈਨੇ ਦੋ ਕਤਲ ਦਾ ਹੋ ਕੇ ਦੋਸ਼ ਲੱਗਿਆ ਦੋ ਕਤਲ ਹੋਰ ਹੋਏ ਜਿਹੜੇ ਕੇ ਕਹਿੰਦੇ ਵੀ ਇਹਨੇ ਕੀਤੇ ਤਿੰਨ ਕਤਲ ਹੋ ਗਏ ਇਹ ਬੰਦਾ ਅੰਦਰ ਚਲੇ ਗਿਆ ਇਹਨੂੰ ਉਮਰ ਕੈਦ ਸੁਣਾ ਦਿੱਤੀ ਗਈ ਹਾਈ ਕੋਰਟ ਤੱਕ ਪਤਾ ਨਹੀਂ ਮਨੂੰ ਸੁਪਰੀਮ ਕੋਰਟ ਗਿਆ ਕਿ ਨਹੀਂ ਹਾਈ ਕੋਰਟ ਤੱਕ ਦਾ ਪਤਾ ਹੈ ਕਿ ਇਹਦੀ ਜ਼ਮਾਨਤ ਨਹੀਂ ਹੋਈ ਤੇ ਹੁਣ ਆਮ ਆਦੀ ਪਾਰਟੀ ਨੇ ਇਸੇ ਪਰਿਵਾਰ ਤੋਂ ਦਰਖਾਸਤ ਲੈ ਕੇ ਡੀਸੀ ਨੂੰ ਕਹਿ ਕੇ ਜੇਲਰ ਨੂੰ ਦਬਾਅ ਪਾ ਕੇ ਇਸ ਨੂੰ ਪ੍ਰੋਲ ਤੇ ਲਿਆਂਦਾ ਪਰਸੋ ਤੇ ਇਹ ਪੁਲਸ ਵਾਲਿਆਂ ਨੂੰ ਨਾਲ ਲੈ ਕੇ ਇਦੇ ਚਾਰੇ ਪਾਸੇ ਪੁਲਿਸ ਹੁੰਦੀ ਹੈ ਪੂਰੀ دہشت گردੀ ਸਾਡੇ ਬੈਸਥਾਨ ਕੇ ਚ ਪਾ ਰਿਹਾ ਹੈ ਸਾਡੇ ਬਹੁਤ ਸਾਰੇ ਬੰਦਿਆਂ ਨੂੰ ਧਮਕੀਆਂ ਦੇ ਚੁੱਕੇ ਹੈ ਸੀਚਲ ਦੇ ਘਰ ਦੇ ਆਲੇ-ਦਾਲੇ ਡਰਦਾ ਪਾਇਆ ਗਿਆ ਤੇ ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਆਹ ਰਾਜ ਲਿਆਉਣ ਦਾ ਬਾਸਤਵਾਤ ਨੂੰ ਲੁਕਾਨੇ ਬੁੱਟਾ ਪਾਈਆਂ ਸੀ ਤੁਸੀਂ ਇਲੈਕਸ਼ਨ ਲੜਨਾ ਫਿਰ ਤਰੀਕੇ ਨਾਲ ਲੜ ਲਓ ਤੁਸੀਂ ਪੈਸੇ ਵੀ ਵਰਤ ਰਹੇ ਆ ਸਾਡੇ ਬੰਦੇ ਨੂੰ ਪੈਸੇ ਦੇ ਕੇ ਕਈ ਲੈ ਗਏ ਕੋਈ ਗੱਲ ਨਹੀਂ ਬੋਟਾਂ ਦੇ ਲੋਕਾਂ ਨੇ ਪਾਉਣੇ ਤੁਸੀਂ ਧਮਕੀਆਂ ਪੁਲਸ ਵਾਲੀਆਂ ਤਾਂ ਹੋਰ ਮਜ਼ਦੂਰ ਲੇਕਿਨ ਆ ਕਿਸ ਤਰ੍ਹਾਂ ਮਜ਼ਦੂਰ ਕਰ ਲੀਏ ਤੁਸੀਂ ਕਿਹਾ ਸ਼ੀਤਲਗੜ੍ਹ ਨੂੰ ਮਰਵਾਉਣਾ ਚਾਹੁੰਦੇ ਹੋ ਜਾਂ ਚਰਨਜੀਤ ਚੰਨੀ ਨੂੰ ਮਰਵਾਉਣਾ ਚਾਹੁੰਦੇ ਹੋ ਜਾਂ ਜਿਹਨੇ ਤੁਹਾਡੇ ਤੇ ਐਲੀਗੇਸ਼ਨ ਲਗਾਤੇ ਉਹਨਾਂ ਨੂੰ ਮਰਵਾਉਣਾ ਚਾਹੁੰਦੇ ਹੋ ਤੁਸੀਂ ਕਿਹਨੂੰ ਮਰਵਾਉਣਾ ਚਾਹੁੰਦੇ ਹੋ ਕੀ ਤੇ ਤੁਸੀਂ ਜਿਹੜਾ-ਜਿਹੜਾ ਬੂਥ ਕੈਪਚਰ ਕਰਾਣਾ ਚਾਹੁੰਦੇ ਉਹ ਤੇ ਸਾਡੇ ਬੰਦਿਆਂ ਨੂੰ ਜੀਣ ਨਹੀਂ ਦੇ ਰਿਹਾ ਦੋ ਕੱਲ ਰਾਤ ਆਇਆ ਹੋਇਆ ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਾਂਗਾ ਕਿ 10 ਤਰੀਕ ਤੱਕ ਇਹਦੀ ਪਰੋਲ ਕੈਨਸਲ ਕਰਕੇ ਉਹਨੂੰ ਵਾਪਸ ਭੇਜਿਆ ਜਾਵੇ ਉਸ ਤੋਂ ਬਾਅਦ ਉਹਨੇ ਕੋਈ ਇਤਰਾਜ਼ ਨਹੀਂ ਲੇਕਿਨ ਏ ਗ੍ਰੇਡ ਕੈਟਾਗਰੀ ਦਾ ਕ੍ਰਿਮੀਨਲ ਉਸ ਨੂੰ ਡਿਊਰਿੰਗ ਇਲੈਕਸ਼ਨ ਕੋਡ ਪਰੋਲ ਨਹੀਂ ਦਿੱਤੀ ਜਾ ਸਕਦੀ ਕਾਨੂੰਨ ਚ ਲਿਖਿਆ ਫਿਰ ਇਹਨੂੰ ਕਿਸ ਤਰ੍ਹਾਂ ਦਿੱਤੀ ਗਈ ਕਿਸ ਤਰ੍ਹਾਂ ਲਿਆਂਦਾ ਗਿਆ ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਇਹ ਤੁਹਾਡਾ ਇਨਕਲਾਬ ਹੈ ਹੁਣ ਤਾਂ ਫਿਰ ਐਸੀ ਹੈ ਕਿ ਇਸਰ ਪਰੋਚੀ ਕੀ ਤਮੰਨਾ ਅਬ ਹਮਾਰੇ ਦਿਲ ਮੇ ਹੈ ਦੇਖਣਾ ਹੈ ਜੋਰ ਕਿਤਨਾ ਬਾਜੂਏ ਕਾਤਿਲ ਮੇ ਹੈ ਐਸੀ ਲੜਾਂਗੇ ਐਸੀ ਮਰਾਂਗੇ ਐਸੀ ਇੱਥੇ ਆਪਣੇ ਜਲੰਧਰ ਨੂੰ ਬਚਾਉਣਾ ਹੈ ਐਸੀ ਪੰਜਾਬ ਨੂੰ ਬਚਾਉਣਾ ਤੁਹਾਤੇ ਜਿਸ ਤਰੀਕੇ ਦੇ ਤੁਹਾਡੇ ਰਵਈਏ ਐ ਇਸ ਤਰ੍ਹਾਂ ਦੇ ਕਾਤਲ ਕਨਾਉਣੀਆਂ ਹਰਕਤਾਂ ਤੁਹਾਡੀਆਂ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਇਲੈਕਸ਼ਨ ਲੁੱਟਣਾ ਚਾਹੁੰਦੇ ਹੋ ਪੁਲਿਸ ਦੀ ਹੈ ਪ੍ਰਸ਼ਾਸਨ ਦੀ ਸਹਿਯੋਤਾ ਦੇ ਨਾਲ ਤੇ ਇਸ ਤਰ੍ਹਾਂ ਦੇ ਕ੍ਰਿਮੀਨਲਜ਼ ਨੂੰ ਲਿਆ ਕੇ ਐਸੀ ਇਹ ਉਹਨੇ ਚੱਲਣ ਨਹੀਂ ਦੇਣਾ ਇਲੈਕਸ਼ਨ ਤਾਂ ਲੋਕਾਂ ਨੇ ਵੋਟਾਂ ਪਾਉਣੀਆਂ ਲੋਕ ਨਿਧਾਰਾ ਕਰ ਲਗੇ ਨਾ ਜਲੰਧਰ ਦੇ ਲੋਕ ਡਰਦੇ ਐ ਨਾ ਜਲੰਧਰ ਦੇ ਲੋਕ ਬੁਕਾਉ ਐ ਨਾ ਜਿਲੰਦਰ ਦੇ ਲੋਕ ਤੁਹਾਡੇ ਲਾਰਿਆਂ ਵਿੱਚ ਆਉਣ ਵਾਲੇ ਆ ਤੁਸੀਂ ਪਹਿਲਾਂ ਕਿਹਾ ਦਲਿਤ ਡਿਪਟੀ ਸੀਐਮ ਬਣਾਵਾਂਗੇ ਅਜ ਤੱਕ ਨਹੀਂ ਬਣਾਇਆ ਹੁਣ ਕਿਸ ਤਰ੍ਹਾਂ ਜਾਂਦੇ ਉਹਨਾਂ ਬਸਤੀਆਂ ਦੇ ਵਿੱਚ ਤੁਸੀਂ ਅੱਜ ਸਵੇਰੇ ਨਹੀਂ ਪਿਆ ਇੱਕ ਘਰ ਦੇ ਵਿੱਚ 2-2 ਫੁੱਟ ਪਾਣੀ ਉਹਦੀ ਵੀਡੀਓ ਤੁਹਾਨੂੰ ਦਿਖਾ ਦਿੰਨਾ ਮੈਂ ਇੱਕ ਨਹੀਂ ਇਹ ਸਾਰੇ ਘਰਾਂ ਦਾ ਇਹ ਹਾਲ ਹੈ 2 ਸਾਲ ਤੁਸੀਂ ਕੀ ਕਰਦੇ ਰਹੇ ਜੀ ਗੰਦਾ ਪਾਣੀ ਟਿਊਬਲ ਬੰਦਿਆ ਟਿਊਬਲ ਇੱਕ ਵਸਤੀ ਦੇ ਵਿੱਚ 4 ਦਿਨ ਹੋ ਗਏ ਪਾਣੀ ਨਹੀਂ ਆਇਆ ਉਹ ਕਿਹਦੀ ਜ਼ਿੰਮੇਵਾਰੀ ਹੈ ਤੁਸੀਂ ਇੱਥੇ ਇਲੈਕਸ਼ਨ ਲੜਨ ਦੇ ਬਾਅਦ ਨੂੰ ਪੂਰਾ ਜੋਰ ਲਾਉਣ ਦੇ ਬਾਅਦ ਨੂੰ ਇੱਕ ਵਸਤੀ ਵਿੱਚ 4 ਦਿਨ ਤੋਂ ਪਾਣੀ ਨਹੀਂ ਪਹੁੰਚਾ ਸਕੇ ਤਾਂ ਇਹ ਲੋਕਾਂ ਦਾ ਬਣੇਗਾ ਕੀ ਮੈਂ ਇੱਥੇ ਦੇ ਜਿਹੜਾ ਕਮਿਸ਼ਨਰ ਹੈ ਕਾਰਪੋਰੇਸ਼ਨ ਦਾ ਉਹਨੂੰ ਚਿੱਠੀ ਲਿਖ ਕੇ ਦਿੱਤੀ ਹੈ ਕਿ ਜੀ ਮੈਨੂੰ ਐਸਟੀਮੇਟ ਬਣਾ ਕੇ ਦੋ ਮੈਂ ਇੱਥੇ ਦਾ ਐਮਪੀ ਚੁਣਿਆ ਗਿਆ ਮੈਂ ਆਪਣੇ ਐਮਪੀ ਫੰਡ ਚ ਇਥੇ ਟਿਊਬਲ ਲਉਣਾ ਚਾਹੁੰਦਾ ਹਾਂ ਹਰ ਲਉਗਾ ਲੇਕਿਨ ਇਹ ਸਰਕਾਰ ਵੱਲੋਂ ਕੁਝ ਨਹੀਂ ਹੋ ਰਿਹਾ ਇਹ ਸਰਕਾਰ ਵੱਲੋਂ ਆ ਹੋ ਰਿਹਾ ਕਿ ਕ੍ਰਿਮੀਨਲ ਜਿਹਨੂੰ ਲਿਆ ਕੇ ਇਥੇ ਬੂਥ ਕੈਪਚਰਿੰਗ ਕਰਕੇ ਪੁਲਿਸ ਨੂੰ ਲਗਾ ਕੇ ਇਹ ਇਥੇ ਲੁੱਟਣਾ ਚਾਹੁੰਦੇ ਐ ਇਲੈਕਸ਼ਨ ਉਹ ਜਿਹੜਾ ਕਿ ਅਸੀਂ ਲੁੱਟਣ ਨਹੀਂ ਦੇਵਾਂਗੇ ਅਸੀਂ ਇਸ ਦਾ ਇਲੈਕਸ਼ਨ ਕਮਿਸ਼ਨ ਕੋਲ ਵੀ ਜਾਵਾਂਗੇ ਸਰਕਾਰ ਨੂੰ ਵੀ ਕਹਿ ਰਹੇ ਆ ਕਿ ਇਹਨੂੰ ਵਾਪਸ ਭੇਜੋ ਜੀ ਨੇ ਸਪਾਰਸ ਕਰਕੇ ਲਿਆਂਦਾ ਹੈ ਉਹੀ ਸਪਾਰਸ ਕਰੇ ਜਿਹੜੇ ਇੱਥੇ ਆ ਕੇ ਡੇਰਾ ਲਾ ਲਿਆ ਜਿਨ੍ਹਾਂ ਨੇ ਕੋਠੀਆਂ ਦੱਬ ਕੇ ਯਾਰ ਮੈਂ ਤਾਂ ਹੈਰਾਨ ਐ ਉਹ ਮੁੱਖ ਮੰਤਰੀ ਦੇ ਜਿਹੜੇ ਗਨਮੈਨ ਆ ਕਿਤੇ ਰੋਟੀ ਖਾਂਦੇ ਉਹਦਾ 3 ਲੱਖ ਰੁਪਈਆ ਹੋ ਗਿਆ ਉਹ ਨਹੀਂ ਦਿੰਦੇ। ਕਿਆ ਕਰੂੰਗੇ ਹੁਣ ਇਹ ਵੀ ਲੁੱਟ ਜ ਜਾਣ ਸਾਡੇ ਗਰੀਬ ਆਦਮੀ ਨੂੰ। ਸੋ ਆ ਚੀਜ਼ ਜਿਹੜੀ ਐ ਇਹ ਬਰਦਾਸ਼ਤ ਦੇ ਕਾਬਿਲ ਨਹੀਂ ਆ ਜਿਹੜੇ ਗਨਮੈਨ ਕਿਆ ਕਰਦੇ ਆ ਹੋਰ ਕੁਝ ਕਿਆ ਕਰਦੇ ਜੀ ਕਿਸ ਤਰ੍ਹਾਂ ਲੁੱਟਦੇ ਸਾਨੂੰ ਬਹੁਤਾ ਪੰਗਾ ਨਹੀਂ ਲੇਕਿਨ ਇਸ ਤਰ੍ਹਾਂ ਦੀ ਦਹਿਸ਼ਤ ਕਰਦੀ ਜਿਹੜੀ ਕਿ ਕ੍ਰਿਮੀਨਲ ਅਪਰੋਚ ਆਮ ਆਦਮੀ ਪਾਰਟੀ ਨੇ ਅਪਣਾਈ ਹੈ ਐਸੀ ਦੀ ਘੋਰ ਨਿੰਦਾ ਕਰਦੇ ਹਾਰੇ ਦੇ ਖਿਲਾਫ ਅਸੀਂ ਲੜਾਂਗੇ ਅਸੀਂ ਤਕੜੇ ਹੋ ਕੇ ਇਲੈਕਸ਼ਨ ਜਿੱਤਣਾ ਹੈ ਔਰ ਪਿਆਰ ਦੇ ਨਾਲ ਜਿੱਤਣਾ ਹੈ ਲੋਕਾਂ ਵਿੱਚ ਅਸੀਂ ਪਿਆਰ ਦਾ ਸਨੇਹਾ ਦੇਣਾ ਹੈ ਅਸੀਂ ਪਿਆਰ ਨਾਲ ਹੀ ਕੰਮ ਕਰਨਾ ਹੈ ਮੈਨੂੰ ਲੋਕਾਂ ਨੇ ਪਿਆਰ ਨਾਲ ਵੋਟਾਂ ਪਾਈਆਂ ਲੇਕਿਨ ਮੈਂ ਨਸ਼ਿਆਂ ਦੇ ਖਿਲਾਫ ਮੈਂ ਜਿਹੜੀਆਂ ਗੜਾ ਸੱਟਾ ਚੱਲਦਾ ਲਾਟਰੀਆਂ ਚੱਲਦੀਆਂ ਜਿਹੜੀਆਂ ਇੱਥੇ ਬਦਫੈਲੀਆਂ ਹੋ ਰਹੀਆਂ ਜਿਹੜੀਆਂ ਇਹ ਚੈਨ ਫਿੱਚ ਹੋ ਰਹੀਆਂ ਜਿਹੜੇ ਇੱਥੇ ਡਾਕੇ ਆ ਲੁੱਟਾਂ ਹੋ ਰਹੀਆਂ ਉਹਨਾਂ ਦੇ ਖਿਲਾਫ ਲੜਾਂਗਾ ਆਖਰੀ ਦਮ ਤੱਕ ਲੜਾਂਗਾ ਆਹ ਸਾਡੇ ਭੈਣ ਜੀ ਆਰ ਜਿੱਤਿਆੜੇ ਐ ਅਸੀਂ ਦੋਵੇਂ ਭੈਣ ਭਾਈ ਲੜ ਇੱਥੇ ਇਹਨਾਂ ਬਦਫੈਲੀਆਂ ਨੂੰ ਦੂਰ ਕਰਾਵੇ ਇਹ ਦੋਨੋਂ ਇੱਕੋ ਜਿਹੀ ਹੈ ਭਾਜਪੀ ਤੇ ਆਮ ਆਦੀ ਪਾਰਟੀ ਦੋਨਾਂ ਨੇ ਇੱਥੇ ਕਿਉਂਕਿ ਜਿਹੜੇ ਪਹਿਲਾਂ ਲਾਹੌਰ ਮਾਰੇ ਸੀ ਅੱਜ ਬਿਸ਼ੌਰ ਵੀ ਮਾਰੇ ਹੀ ਐ ਜੇ ਭਾਜਪਾ ਨੂੰ ਲੇਗੀ ਤਾਂ ਉਹ ਚੰਗੇ ਨਹੀਂ ਹੋਗੇ। ਉਹਨਾਂ ਨੇ ਇੱਥੇ ਰਲ ਕੇ ਸਾਰਾ ਕੁਝ ਕੀਤਾ ਹੈ। ਤੇ ਜਿਹੜੇ ਹੁਣ ਸਿਹੜਨੇ ਆ ਜਾਂ ਜਿਹੜੇ ਅਰੋੜੇ ਵਾਗੇ ਬੈਠੇ ਜਿਨ੍ਹਾਂ ਦੇ ਸਾਰੇ ਐਲੀਗੇਸ਼ਨ ਲੱਗੇ ਆ ਉਹ ਵੀ ਇੱਥੇ ਮਾੜੀ ਐ ਇਸ ਕਰਕੇ ਜਲੰਧਰ ਦੇ ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਉਹ ਚੁਣੋ ਜਿਹੜਾ ਤੁਹਾਡੇ ਮੁਫਾਤ ਵਾਸਤੇ ਤੁਹਾਡੀ ਸ਼ਾਂਤੀ ਵਾਸਤੇ ਤੁਹਾਡੇ ਪਿਆਰ ਵਾਸਤੇ ਤੁਹਾਡੀ ਤਰੱਕੀ ਵਾਸਤੇ ਖੜਾ ਹਰ ਖੜੇਗਾ। ਜਦ ਤੁਸੀਂ ਮੈਨੂੰ ਪਾਵਰ ਦਿੱਤੀ ਹੈ ਤਾਂ ਇਸ ਪਾਵਰ ਦੀ ਵਰਤੋਂ ਕਰਕੇ ਪਾਰਲੀਮੈਂਟ ਤੱਕ ਲੋਕਾਂ ਦੀ ਲੜਾਈ ਲੜਾਂਗਾ ਔਰ ਲੜ ਕੇ ਦਿਖਾਵਾਂਗੇ ਔਰ ਆ ਇਹ ਲੜਾਈ ਹੈ ਜਿਹੜੀ ਨਸ਼ੇ ਨੂੰ ਖਤਮ ਕਰਨ ਦੀ ਜੜਾ ਸੱਟਾ ਖਤਮ ਕਰਨ ਦੀ ਲਾਟਰੀ ਖਤਮ ਕਰਨ ਦੀ ਅਤੇ ਲੁੱਟਾਂ ਹੋਆ ਖਤਮ ਕਰਨ ਦੀ ਇਹ ਲੜਾਈ ਐਸੀ ਜਿੱਤਾਂਗੇ ਔਰ ਤਕੜੇ ਹੋ ਕੇ ਜਿੱਤਾਂਗੇ ਬਾਹਰ ਜਿਹੜਾ ਕੀ ਆਇਆ ਹੈ ਇਹ ਹੁਕਮ ਸੂਬਾ ਕੀ ਲੱਗਦਾ ਹੈ ਜੋ ਜੁਆਇਨ ਕਰਾਈ ਜਾਣਗੇ ਇਹ ਆਪ ਐਕਟਿਵ ਹੋਏਗਾ ਖੁਦ ਆਪ ਇਹ ਆਪ ਐਕਟਿਵ ਹੋ ਚੁੱਕਿਆ ਹੈ ਹੋ ਚੁਕਿਆ ਜਦੋਂ ਆਇਆ ਸੀ ਅਜੇ ਕੱਲ ਆਇਆ ਹੈ ਇਹਨੇ ਪੂਰੀ ਐਕਟੀਵਿਟੀ ਸ਼ੁਰੂ ਕਰਤੀ ਹੈ ਮੈਂ ਤੁਹਾਨੂੰ ਫੇਰ ਦੱਸ ਰਿਹਾ ਸ਼ੀਤਲ ਦੇ ਘਰ ਵਾਲੇ ਵਾਲੇ ਘੁੰਮਦਾ ਦਿਖ ਰਿਹਾ ਕਿਸੇ ਨੂੰ ਵੀ ਜਾਨ ਮਾਲ ਦਾ ਖਤਰਾ ਹੈ ਸਾਡੇ ਹਲਕੇ ਦੇ ਵਿੱਚ ਉਹ ਚਾਹੇ ਕੋਈ ਕੈਂਡੀਡੇਟ ਹੈ ਕਿਉਂਕਿ ਹਾਰ ਰਹੇ ਹੈ ਇਹ ਕਿ ਕੈਂਡੀਡੇਟ ਵੀ ਮਾਰਿਆ ਗਿਆ ਤਾਂ ਇਲੈਕਸ਼ਨ ਖਤਮ ਹੋ ਜਾਣੀ ਹੈ ਹਰ ਜਿਹੜੇ ਬੰਦੇ ਨੇ ਪਹਿਲਾਂ ਜਮਾਨਸ ਦੇ ਅਗੇ ਦੋ ਕਤਲ ਕੀਤੇ ਤੁਸੀਂ ਕਿਸ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਜੋ ਹੋਣੇ ਕਰੇਗਾ ਮੈਂ ਕਹਿੰਦਾ ਪੁਲਿਸ ਕੀ ਕਰਦੀ ਹੈ ਇਹ ਡੀਸੀ ਕਿੱਦਾਂ ਦਾ ਜੀ ਨੇ ਇਹ ਅਜਾਦ ਦਿੱਤੀ ਹੈ ਹਰ ਇਲੈਕਸ਼ਨ ਦੇ ਵਿੱਚ ਠੀਕ ਹੈ ਮੁੱਖ ਮੰਤਰੀ ਨੂੰ ਦਾ ਇਹ ਜੇ ਬੰਦਿਆਂ ਦੀ ਲੋੜ ਹੈ ਉਹਨੇ ਬੁਲਾ ਲਿਆ ਲੇਕਿਨ ਐਸੀ ਤਰ੍ਹਾਂ ਆਪਣੇ ਸਮਾਜ ਨੂੰ ਦੇਖਣਾ ਸਰ ਸੀਤਲ ਨੂੰ ਕੀਤਾ ਦੇਖ ਤੇ 245 ਦਾ ਕੋਲੇ सीएम ਸਾਹਿਬ ਦਾ ਵੇਟ ਕਿੱਸਾ ਹੈ ਤੇ ਇੱਕ ਪੈਂਡਲ ਜੁਰੂ ਹੱਥ ਦਿਖਾਈ ਹੈ ਲੋਕਾਂ ਨੂੰ ਸਮਝ ਨਹੀਂ ਕਿ ਕੀ ਹੈ ਜਾਂ ਕੀ ਨਹੀਂ ਹੈ ਕਿੰਨੇ ਹੁਣ ਇਹਨੂੰ ਮੈਂ ਸੀਐਮ ਤੱਕ ਪਹੁੰਚਾਉਂਗਾ ਸੀਤਲ ਉਂਗਰਾਲ ਨੇ ਬਹੁਤ ਹੀ سنگੀਨ ਜਿਹੜੇ ਇਲਜ਼ਾਮ ਉਹ ਆਮ ਆਦਮੀ ਪਾਰਟੀ ਤੇ ਸਮੁੱਚੇ ਤੌਰ ਤੇ ਲਗਾਏ ਹਨ ਉਹਨਾਂ ਦੇ ਐਮਐਲਏ ਤੇ ਵੀ ਲਗਾਏ ਹਨ ਮੁੱਖ ਮੰਤਰੀ ਦੇ ਪਰਿਵਾਰ ਤੇ ਵੀ ਲਗਾਏ ਹਨ ਇਹ ਕੋਈ ਛੋਟੀ ਗੱਲ ਨਹੀਂ ਹੈ ਇਸ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ ਠੀਕ ਹੈ ਕਿੰਨਾ ਕੁ ਲੜ ਸਕਦਾ ਇੱਕ ਆਦਮੀ ਕਹਿੰਦੇ ਸੇਵਾ ਦੇਸ਼ ਤੇ ਕੌਮ ਦੀ ਬੜੀ ਔਖੀ ਗੱਲਾਂ ਕਰਨੀਆਂ ਬਹੁਤ ਸਖਾਲੀਆਂ ਨੇ ਜੀ ਨੇ ਇਹ ਸੇਵਾ ਵਿੱਚ ਪੈਰ ਪਾਇਆ ਉਹਨੇ ਲੱਖ ਮੁਸੀਬਤਾਂ ਝਾਲੀਆਂ ਨੇ ਉਹ ਆਪਣੀ ਧੀ ਨੂੰ ਨਾਲ ਲੈ ਕੇ ਖੜ ਗਿਆ ਕਿ ਮੇਰੇ ਟੱਬਰ ਨੂੰ ਖਤਰਾ ਹੈ ਉਸ ਨੇ ਕਿਹਾ ਕਿ ਮੈਨੂੰ ਪਾਕਿਸਤਾਨ ਤੋਂ ਟੈਲੀਫੋਨ ਆਇਆ ਕਿ ਆ ਮੁੱਖ ਮੰਤਰੀ ਜੀ ਦੱਸਣਗੇ ਕਿ ਇਸ ਦਾ ਸਾਰਾ ਮੁੱਖ ਮੰਤਰੀ ਦੇ ਖਿਲਾਫ ਸੀ ਫਿਰ ਪਾਕਿਸਤਾਨ ਤੋਂ ਤਮਕੀਆਂ account ਦੇ ਰਿਹਾ ਕਿ ਆ ਲਿੰਕ ਹੈ ਸਰਕਾਰ ਦਾ ਪਾਕਿਸਤਾਨ ਦੇ ਨਾਲ ਕਿ ਪਾਕਿਸਤਾਨ ਤੋਂ ਤਮਕੀਆਂ ਲੱਗੀਆਂ ਗੱਲ ਮੁੱਖ ਮੰਤਰੀ ਨਾਲ ਲੜਾਈ ਮੁੱਖ ਮੰਤਰੀ ਦੇ ਨਾਲ ਹੈ ਤੇ ਅਲੀਗੇਸ਼ਨ ਮੁੱਖ ਮੰਤਰੀ ਦੇ ਪਰਿਵਾਰ ਤੇ ਹੈ ਇਹ ਤਾਂ ਤੰਕੀ ਤੰਕੀ ਪਾਕਿਸਤਾਨ ਤੋਂ ਆ ਰਹੀ ਹੈ। ਕਿਆ ਲਿੰਕ ਹੈ? ਇਹਨੂੰ ਕੌਣ ਇਸਟੈਬਲਿਸ਼ ਕਰੇਗਾ? ਬਿੱਲੀ ਦੇ ਸਰਾਣੇ ਦੁੱਧ ਰੱਖਤਾ। ਕੋਈ ਹਰ ਮੁੱਖ ਮੰਤਰੀ ਦੇ ਤਾਂ ਖਿਲਾਫ ਤੁਹਾਡੇ ਸਾਰੇ ਅਲੀਗੇਸ਼ਨ ਹੈ ਉਹਦੇ ਪਰਿਵਾਰ ਦੇ। ਤੁਸੀਂ ਮੁੱਖ ਮੰਤਰੀ ਨੂੰ ਉਹ ਨੂੰ ਫੜਾ ਰਹੇ ਹੋ। ਮੈਂ ਤਾਂ ਬੀਜੇਪੀ ਵਾਲਿਆਂ ਤੇ ਹੈਰਾਨ ਹੈ। ਕਿਆ ਹੈ ਤੁਹਾਡੇ ਵਿੱਚ ਵੀ? ਤੁਸੀਂ ਰਲੇ ਮਿਲੇ ਹੋ ਸਾਰਾ ਕੁਝ ਇਹ। ਅਚਲਨੀ ਸਾਹਿਬ ਇੱਕ ਨਾਮ ਨਹੀਂ ਲਿਆ ਵਿਧਾਇਕ ਦਾ। ਉਹਨਾਂ ਨੇ ਕਿਹਾ ਕਿ ਇਸ ਵਾਰ ਤੁਹਾਡਾ ਜਿਹੜਾ ਬੱਚਾ 6 ਮਹੀਨਿਆਂ ਨੇ ਗਿਆ ਨਾ ਇਹ ਵੀ ਕਿਤੇ ਨਾ ਇੱਕ ਸਵਾਲ ਹੀ ਹੈ ਕਿਉਂਕਿ ਇਹ ਕਹਿ ਰਹੇ ਕਿ ਮੈਨੂੰ ਪਹਿਲਾ ਆਫਰ ਦਿੱਤੀ ਜਾਂਦੀ ਹੈ ਬਾਅਦ ਚੋਂ ਆਪਣੀ ਸਟੇਚੀ ਬੋਲ ਰਹੇ ਪਹਿਨਾ ਕੌਣ ਨਹੀਂ ਜਾਣਦਾ ਸਾਰੇ ਇਕੱਠੇ ਸੀਗੇ ਜਦ ਸ਼ੀਤਲ ਨਗਰਾਲ ਤੇ ਖੋਲਿਆ ਸਾਰਾ ਕੁਝ ਰੋੜੇ ਕੋਲ ਆ ਗਿਆ ਤਾਂ ਇਹ ਭੱਜ ਗਏ ਲੇਕਿਨ ਇੱਕ ਗੱਲ ਜ਼ਰੂਰ ਹੈ ਇਹ ਸਾਰੇ ਕਰਨਾ ਕਰਨ ਦੇ ਵਿੱਚ ਕਿ ਖਰੇ ਆ ਸਾਰਾ ਕੁਝ ਆਮ ਆਦਿ ਪਾਰਟੀ ਦੀ ਸਰਕਾਰ ਦੀ ਛੇ ਤੇ ਚਾਹੇ ਉਹ ਪਹਿਲਾਂ ਸ਼ੀਤਲ ਕਰਦਾ ਸੀ ਚਾਹੇ ਫਿਰ ਰੋੜੀ ਨੂੰ ਕਰਦਾ ਸੀ ਚਾਹੇ ਉਹਨਾਂ ਰੂੜਾ ਕਰ ਰਿਹਾ ਚਾਹੇ ਉਹਨੂੰ ਪਰਿਵਾਰਾਂ ਦੀ ਸ਼ਹਿ ਹੈ ਜਾਂ ਪਰਿਵਾਰ ਕਰਾ ਰਿਹਾ ਹੈ ਸਾਰਾ ਕੁਝ ਆਮ ਆਦੀ ਪਾਰਟੀ ਦਾ ਇਸ ਕਰਕੇ ਅਸਲੀ ਭਾਂਡਾ ਦਾ ਆਮ ਆਦੀ ਪਾਰਟੀ ਦਾ ਪਨੋਂ ਵਾਲਾ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਤਾ ਜੀ ਨੇ ਪੰਜਾਬ ਦੇ ਵਿੱਚ ਅਜਿਹੇ ਬੰਦਿਆਂ ਨੂੰ ਪਰੋ ਦੇ ਬਾਬੇ ਨੂੰ ਲੈ ਕੇ ਆਦੇ ਸੀ ਬੀਜੇਪੀ ਵਾਲੇ ਇਹ ਨਵਾਂ ਕੰਮ ਸਿੱਖ ਗਏ ਬਾਬਾ ਕਿਹਨਾਂ ਉਹ ਬਾਬਾ ਕਿਹੜਾ ਉਹ ਸਿੱਸੀ ਵਾਲੇ ਬਾਬਾ ਜੀ ਨੂੰ ਤਾਂ ਲੈ ਕੇ ਆਦੇ ਸੀ ਇਹ ਆ ਆ ਹੁਣ ਇਹਨੂੰ ਲੈ ਅੱਗੇ ਆਣ ਲੱਗੇ ਅ ਸਿੱਧੀ ਹੋ ਲੈ ਫਿਰ ਹੱਦ ਹੋ ਗਈ ਕਿਹਾ ਹੁਣ ਮਰਵਾਉਣੇ ਐ ਬਈ ਇਥੇ ਜਲੰਧਰ ਦੇ ਲੋਕ ਐਸ ਗੱਲ ਪਰ ਆ ਗਏ ਤੁਸੀਂ ਆਮ ਆਦਮੀ ਪਾਰਟੀ ਵਾਲੇ ਸੋ ਮੈਂ ਮੰਗ ਕਰਦਾ ਕਿ ਇਹਦੀ ਪ੍ਰੋਲ ਵਾਪਸ ਕੀਤੀ ਜਾਵੇ ਜੋ ਇਲਜ਼ਾਮ ਸੀਤ ਲੁਂਗਰਾਲ ਨੇ ਲਗਾਏ ਐ ਉਹਨਾਂ ਦੀ ਹਾਈ ਕੋਰਟ ਸੁਓ ਮੋਟੋ ਉਹਨਾਂ ਨੂੰ ਲਵੇ ਤੇ ਓਰ ਦੇ ਤੇ ਸੀਬੀਆਈ ਇਨਕੁਆਰੀ ਮਾਰ ਕਰੇ ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਾਗੋ ਮਿਲ ਕੇ ਨਾ ਖੇਲੋ ਤੁਸੀਂ ਉਹਨੂੰ ਖੜਾਤਾ ਦਿੱਤਾ ਸਟੇਜ 'ਤੇ ਉਹਨੂੰ ਫਿਰ ਤਕੜਾਤਾ ਕਰ ਦਿੰਦੇ ਉਹ ਵਿਚਾਰਾ ਰੋਣ ਲੱਗ ਗਿਆ ਆਪਣੀ ਧੀ ਨੂੰ ਲੈ ਕੇ ਕਿ ਮੈਂ ਆਪਣੀ ਧੀ ਵੀ ਬਚਾਣੀ ਉਹ ਵੀ ਠੀਕ ਹੈ ਇੱਕ ਜਗ੍ਹਾ ਫਿਰ ਕਿੰਨਾ ਤਾਂ ਲੜ ਸਕਦਾ ਉਹ ਬੰਦਾ ਇੱਕ ਸਰਕਾਰ ਦੇ ਨਾਲ ਇਸ ਗੱਲ ਤੇ ਮੈਨੂੰ ਉਹਦੇ ਨਾਲ ਹਮਦਰਦੀ ਹੈ ਮੈਂ ਉਹਦੇ ਨਾਲ ਖੜਾ ਹਾਂ ਮੈਂ ਕਹਿੰਦਾ ਮੰਨੂ ਦਵੇ ਉਹ ਮੈਂ ਤੁਹਾਡੇ ਸਾਰੇ ਪੱਤਰਕਾਰਾਂ ਦੇ ਵਿੱਚ ਉਸ ਆਡੀਓ ਨੂੰ ਰਿਲੀਜ਼ ਕਰਦਾ ਦੇ ਦਿਓ ਮੈਨੂੰ ਕਿਉਂਕਿ ਹਾਰ ਬੰਦਾ ਨਹੀਂ ਕਰ ਸਕਦਾ ਐਸੀ ਤਾਂ ਆਪਣਾ ਘਰ-ਬਾਰ ਛੱਡ ਕੇ ਕੁੱਫਣ ਬਣ ਕੇ ਅੱਜ ਦੇ ਨਹੀਂ ਤੁਰੇ ਵੇ ਕੱਦੇ ਤੁਰੇ ਵੇ ਆ। ਭਾਜਪਾ ਸਾਥ ਨਹੀਂ ਦੇ ਦੀ ਸ਼ਿਸ਼ਲ ਦਾ ਮਤਲਬ। ਨਹੀਂ ਜੇ ਦੇ ਰਹੀ ਹੁੰਦੀ ਤਾਂ ਫਿਰ ਅੱਜ ਬੋਲ ਦਿੰਦੇ। ਕਿਆ ਸੀਗਾ ਆਡੀਓ ਜਦ ਹੁਣ ਸਾਰਾ ਕੁਝ ਉਹਨੇ ਦੱਸੇ ਦਿੱਤਾ ਆਡੀਓ ਦੇ ਵਿੱਚ ਕੀ ਆ ਕਿ ਉਹਦੇ ਪਰਿਵਾਰ ਦੀ ਕਾਲੇ ਕਾਰਨਾਮੇ ਆ ਅਰੋੜੇ ਦੇ ਕਾਲੇ ਕਾਰਨਾਮੇ ਆ ਤਾਂ ਫਿਰ ਖੋਲ ਦਿੰਦਾ। ਇਹ ਤਾਂ ਤਾਂ ਸੀਐਮ ਨੇ ਵੀ ਕਿਹਾ ਹੈ ਕਿ ਜਿਹੜਾ ਕੁ ਕੱਲ ਸਕੂਲ ਪੇਸ਼ ਕਰਨੇ ਅੱਜ ਕਰਦੇ। ਹੋਟਾ ਇੱਕ ਵੀ ਚਲੋ ਉਹਨੇ ਉਹਨੂੰ ਭਾਜਪਾ ਵਾਲੇ ਦੋ ਜਿਹੜੇ ਅਪਰੋਚ ਹੋਏ ਵੀ ਉਹਨਾਂ ਨੇ ਆ ਕੇ ਦੱਸਤਾ ਹੋਣਾ ਕਹਿਤਾ ਹੋਣਾ ਵੀ ਜਿਸ ਤਰ੍ਹਾਂ ਖੈਰ ਇਹਨੇ ਦਿੱਤੀ ਹੈ ਜਿਸ ਤਰ੍ਹਾਂ ਦੂਸਰੇ ਨੇ ਦਿੱਤੀ ਹੈ ਉਸ ਤਰ੍ਹਾਂ ਤੂੰ ਵੀ ਸੀਐਮ ਨੂੰ ਕੇ ਆਰ ਗਵਰਨਰ ਨੂੰ ਤਾਂ ਦੇ ਦਿੰਦਾ ਘੱਟ ਤੇ ਘੱਟ ਕੁਝ ਗੱਲ ਤਾਂ ਬਣ ਜਾਂਦੀ ਪਰ ਇੱਕ ਗੱਲ ਕੁਐਸਚਨ ਖੜਾ ਹੋ ਗਿਆ ਕਿ ਅਰੋੜਾ ਦਾ ਪਤਾ ਲੱਗ ਗਿਆ ਕਟਾਰੇ 'ਚ ਖੜਾ ਹੋ ਗਿਆ ਮੁੱਖ ਮੰਤਰੀ ਦਾ ਪਰਿਵਾਰ ਕਟਾਰੇ ਵਿੱਚ ਖੜਾ ਹੋ ਗਿਆ ਮੁੱਖ ਮੰਤਰੀ ਅੱਜ ਕਟਾਰੇ 'ਚ ਖੜਾ ਹੈ ਉਹ ਚਾਹੇ ਜਿੰਨਾ ਮਰਜੀ ਸੱਚਾ ਬਣ ਜਾਵੇ ਜਾਂ ਫਿਰ ਸਾਰਿਆਂ ਦੇ ਸਾਹਮਣੇ ਮੁੱਖ ਮੰਤਰੀ ਹੁਣ ਇਹਨੂੰ ਖੋਲ ਕੇ ਦਿਖਾਵੇ ਕਿ ਜਿਹਦੇ 'ਚ ਕੀ ਹੈ ਜੀ ਸਚਾਈ ਹੈ ਉਹਨੂੰ ਸਚਾਈਪੁਰ ਲੈ ਕੇ ਆਵੇ ਗਰੀਬਾਂ ਵਾਲੇ ਮਾਮਲੇ ਤੋਂ ਲਿਖਤੀ ਕੰਪਲੇਂਟ ਬੰਦ ਐਸੀ ਲਿਖਤੀ ਕੰਪਲੇਂਟ ਕਰ ਰਹੇ ਹੈ ਇਲੈਕਸ਼ਨ ਕਮਿਸ਼ਨ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਬਾੜ ਦਾਤਾ ਕਰਨ ਵਾਲੇ ਬੰਦੇ ਲਿਆ ਕੇ ਇੱਥੇ ਇਲੈਕਸ਼ਨ ਲੁੱਟਣ ਦੀ ਜਿਹੜੀ ਕੋਸ਼ਿਸ਼ ਹੈ ਉਹਨੂੰ ਅਸੀਂ ਨਾ ਤਾਂ ਕਰਾਂਗੇ ਬਹੁਤ ਧੰਨਵਾਦ ਸਾਰਿਆਂ ਦਾ ਥੈਂਕ ਯੂ ਜੀ ਜੀ ਇਹ ਵੀ ਇਹ ਕਿ ਸਮਾਰਟ ਸਿਟੀ ਪ੍ਰੋਜੈਕਟ ਤੇ ਦੋ ਸਾਰੇ ਕੁਤਾਲੇ ਹੋਈ ਨੇ ਵੀ ਸਮਾਰਟ ਸਿਟੀ ਪੁਟਾੜੇ ਜੇ ਕੋਈ ਹੋਏ ਹੈ ਦੋ ਸਾਲ ਤੋਂ ਨਹੀਂ 10 ਸਾਲ ਤੋਂ ਬੀਜੇਪੀ ਦਾ ਸੈਂਟਰ ਵਿੱਚ ਰਾਜ ਹੈ ਜੀ ਨੇ ਘਟਾਲਾ ਕੀਤਾ ਚੱਕੇ ਅੰਦਰ ਕਰੋ ਖਰਚਾ ਦਰਜ ਕਰੋ আর ਦੱਸੋ ਕਿ ਆ ਘਟਾਲਾ ਹੋਇਆ ਉਹਨੀਆਂ ਗੱਲਾਂ ਇਲੈਕਸ਼ਨ ਦੇ ਵਿੱਚ ਬੋਲਣ ਲੱਗ ਜਾਣੀਆਂ ਇਹਦਾ ਕੋਈ ਮਤਲਬ ਹੈ ਥੈਂਕ ਯੂ ਜੀ ਬਹੁਤ ਧੰਨਵਾਦ